ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸੱਜਣੋ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਅੱਜ ਦੀ ਵਿਜ਼ਿਟ ਪਿੰਡ ਭਿੱਖੀਵਿੰਡ ਸ਼ਹਿਰ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਭਿੱਖੀਵਿੰਡ ਨੂੰ ਆ ਗਈ ਜੀ। ਬਾਈ ਕਾਰਜ ਹੋਣਾਂ ਦੇ ਫਾਰਮ ਤੇ ਪਹੁੰਚ ਚੁੱਕੇ ਆ। ਦੋ ਐਨੀਮਲ ਲੈ ਕੇ ਆਇਆ, ਇੱਕ ਕਾਓ ਤੇ ਇੱਕ ਬਫੈਲੋ। ਜਾਣਕਾਰੀ ਸਾਂਝੀ ਕਰਦੇ ਆ, ਐਂਡ ਤੱਕ ਜਰੂਰ ਬਣੇ ਰਹੋ। ਧੰਨਵਾਦ ਸਾਰੇ ਵੀਰਾਂ ਦਾ। ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਮਾਤੜ ਦਾ ਗਰੀਬ ਦਾ ਫਾਇਦਾ ਹੋ ਜਾਏ, ਕੋਈ ਆਪਣੀ ਜਿਹੜੀ ਖਰੀਦਦਾਰੀ ਕਰ ਸਕੇ ਜੀ। ਤੇ ਆਓ ਕਰੀਏ ਡਿਟੇਲ ਸਾਂਝੀ ਤੁਹਾਡੇ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਠੀਕ ਜੇ?
ਠੀਕ ਠਾਕ, ਵਧੀਆ ਜੀ।
ਵਧੀਆ। ਨਾਮ?
ਨਾਮ ਕਾਰਜ ਸਿੰਘ ਜੀ।
ਪਿੰਡ?
ਪਿੰਡ ਭਿੱਖੀਵਿੰਡ ਜੀ।
ਠੀਕ ਆ ਜੀ। ਜ਼ਿਲ੍ਹਾ?
ਜ਼ਿਲ੍ਹਾ
ਤਰਨਤਾਰਨ ਸਾਹਿਬ। ਠੀਕ ਆ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 82839 ਤੇ 98236।
ਹਾਂ। ਠੀਕ ਆ ਜੀ।
ਹਾਂਜੀ।
ਤੇ ਦੋ ਪਸ਼ੂ ਸੇਲ ਕਰਨੇ ਆ?
ਹਾਂਜੀ, ਹਾਂਜੀ।
ਠੀਕ ਆ। ਤੇ ਮੱਝ ਤੋਂ ਸ਼ੁਰੂਆਤ ਕਰੀਏ, ਕਿੰਨਵਾਂ ਸੂਆ?
ਜੀ ਮੱਝ ਵੀਰ ਜੀ ਤੀਜੇ ਸੂਏ ਆ ਜੀ।
ਤੀਜੇ ਸੂਣਾ ਹੁਣ?
ਹਾਂਜੀ।
ਅੱਗੇ?
ਹਾਂਜੀ।
ਤੇ ਕਿੰਨੇ ਚਿਰ ਦੀ ਗੱਭ ਆ?
ਇਹ ਵੀਰ ਜੀ ਹੈਗੀ ਆ 35 ਦਿਨਾਂ ਦੀ ਜੀ।
ਚੈੱਕ ਪਾਸ ਹੋ ਗਈ ਆ?
ਹਾਂਜੀ, ਹਾਂਜੀ।
35 ਦਿਨਾਂ ਚੈੱਕ ਪਾਸ ਹੋ ਗਈ ਆ।
ਹਾਂਜੀ।
ਤੇ ਪੱਕਾ ਦੁੱਧ ਕਿੰਨਾ ਏ?
ਦੁੱਧ ਵੀਰ ਜੀ 8 ਕਿੱਲੋ ਹੈ।
ਠੀਕ ਆ, ਖੁੱਲ ਗਏ।
ਹਾਂਜੀ।
ਤੋਰਾ ਕਰਾਈਏ ਚੈੱਕ। ਸੱਜਣੋ 35 ਦਿਨਾਂ ਦੀ ਓਕੇ ਆ, 8 ਕਿਲੋ ਦੁੱਧ ਆ ਤੇ ਸੂਆ ਗਾਂ ਤੀਜਾ ਸੂਣ ਜਾ ਰਹੀ ਆ। ਥਣ ਭਾਂਡੇ ਦੀ ਬਿਲਕੁਲ ਸਾਫ ਸੁਥਰੀ ਤੇ ਬਿਲਕੁਲ ਓਕੇ ਥਣ। ਵਾਹ ਜੀ ਵਾਹ। ਸਿੰਗ ਮੂੰਹ ਦੀ ਬਣਤਰ ਤੁਸੀਂ ਵੇਖ ਸਕਦੇ ਜੇ, ਬਿਲਕੁਲ ਸਿੰਗ ਛੋਟਾ ਗੋਲ ਸਿੰਗ ਆ ਤੇ ਵੱਡੀ ਬਾਡੀ ਵਾਲੀ ਮੱਝ ਆ। ਲਓ ਜੀ, ਮੋੜ ਲਿਆਓ। ਲਓ ਜੀ, ਕਰੋ ਥਣ ਲੇਵਾ ਸੱਜਣੋ ਚੈੱਕ। ਹਵਾਨੇ ਦੀ ਬੜੀ ਸਾਫ ਸੁਥਰੀ ਆ। ਲਓ ਜੀ। ਤੇ ਕੀਮਤ ਕਿੰਨੀ ਹੁੰਦੀ?
ਇਹ ਵੀਰ ਜੀ ਮੰਗਣ ਨੂੰ ਭਾਵੇਂ ਜੋ ਮੰਗੀ, 70,000 ਮੁੱਲ ਕਰਦੇ ਜੀ।
ਤੇ ਕਿੰਨੇ ਦੀ ਦੇ ਦਈਏ?
ਤੇ ਵੀਰ ਜੀ ਤੁਸੀਂ ਦੱਸ ਦਿਓ ਕਿੰਨੇ ਦੀ।
ਨਹੀਂ, ਤੁਸੀਂ ਆਪੇ ਦੱਸ ਦਿਓ।
ਵੀਰ ਜੀ ਉਹ ਤਾਂ ਮੰਗਣ ਨੂੰ ਤੇ 65,000 ਦੀ ਦੇ ਦਾਂਗੇ।
ਉਹ ਚੋਂ ਹੋਰ ਦੋ ਛੱਡ ਦਈਏ।
ਜਾਂ ਚਲੋ ਵੀਰ ਜੀ ਦੇ ਦਾਂਗੇ।
63 ਦੀ?
ਹਾਂਜੀ, ਠੀਕ ਵੀਰ ਜੀ।
ਠੀਕ ਆ। 8 ਕਿਲੋ ਦੁੱਧ ਪੱਕਾ ਨਾ?
ਹਾਂਜੀ, ਹਾਂਜੀ।
ਤੇ ਮਿਲਦੀ ਕਿੱਦਾਂ ਏ?
ਵੀਰ ਜੀ ਇੱਕ ਟਾਈਮ ਪਹਾੜੇ ਤੇ ਮਿਲਦੀ, ਇੱਕ ਟਾਈਮ ਟੀਕੇ ਤੇ।
ਠੀਕ ਆ।
ਤੇ ਮਗਰਲੀਆਂ ਲੱਤਾਂ ਨੂੰ ਜੂੜ ਵੀ ਪਵਾ ਲੈਂਦੀ।
ਠੀਕ ਆ।
ਹਾਂਜੀ।
ਲਓ ਜੀ ਸੱਜਣੋ, ਮਗਰਲੀਆਂ
ਹਾਂ। ਜਿਹੜਾ ਮਰਜੀ ਚੋ ਸਕਦਾ, ਜਨਾਨੀਆਂ ਵੀ ਚੋ ਸਕਦੀਆਂ।
ਅੱਛਾ, ਜਨਾਨੀਆਂ ਵੀ ਮਿਲ ਪੈਂਦੀ ਆ, ਸੀਲ ਆ।
ਤੇ ਤੀਸਰਾ ਸੂਆ ਗਾੜੀ ਅੱਗੇ ਜਿਹੜੀ ਆ ਤਿਆਰ ਆ, 35 ਦਿਨਾਂ ਦੀ ਚੈੱਕ ਪਾਸ ਆ। ਇੱਕ ਆ ਸਿੰਗਾਂ ਵਾਲੀ ਗਾਂ ਗਈ, ਇਹਦੇ ਕੋਲ ਕਿੰਨਾ ਦੁੱਧ ਆ?
ਇਹਦਾ ਵੀਰ ਜੀ 10 ਕਿੱਲੋ ਦੁੱਧ ਹੈ ਜੀ।
ਤੇ ਕਿੰਨੇ ਚਿਰ ਦੀ ਸੂਈ ਆ?
ਇਹ ਵੀਰ ਜੀ ਸੂਈ ਡੇਢ ਮਹੀਨਾ ਹੋ ਗਿਆ ਦੋ।
ਆਹ ਵੱਛੀ ਆ?
ਹਾਂਜੀ।
ਠੀਕ ਆ। 10 ਕਿਲੋ ਪੱਕਾ?
ਹਾਂਜੀ, ਹਾਂਜੀ।
ਚੋਣ ਓਕੇ ਆ?
ਹਾਂਜੀ, ਹਾਂਜੀ।
ਖੋਲ੍ਹ ਕੇ ਤੋਰਾ ਕਰਾਈਏ ਜੇਗਾ। ਲਓ ਜੀ ਸੱਜਣੋ, ਥਣ ਬੜਾ ਸੋਹਣਾ ਲੱਗਾ ਕੰਮ ਦਾ। 10 ਕਿਲੋ ਪੱਕਾ ਦੁੱਧ ਰੈਡੀ। ਠੀਕ ਹੈ ਜੀ। ਤੇ ਕ੍ਰਾਸ ਆ ਅੰਗ ਦੇ ਵਿੱਚ ਆ। ਲਓ ਜੀ। ਲਾਇਓ, ਮੋੜ ਲਿਓ। ਲਓ ਜੀ। ਲਓ ਜੀ। ਤੇ ਸੱਜਣੋ, ਆਹ ਵੱਛੀ ਮਗਰ। ਠੀਕ ਹੈ ਜੀ। ਥਣ ਬੜਾ ਸੋਹਣਾ। ਕਿੰਨੇ ਦੀ ਦੇ ਦਈਏ?
ਵੀਰ ਜੀ, 30,000 ਦੀ ਆਖਿਆ ਜੀ।
ਤੇ ਕਿੰਨਾ ਮਾਣ ਤਾਣ ਕਰ ਦਈਏ?
ਵੀਰ ਜੀ, ਤੇ
ਪੰਜ ਹੀ ਕਰ ਦਈਏ, 25 ਦੇ ਦਈਏ ਨਾ। ਠੀਕ ਹੈ ਜੀ। ਲਓ ਸੱਜਣੋ, 25।
ਤੇ ਵੀਰ ਜੀ, ਜਿਸ ਤਰ੍ਹਾਂ ਮਰਜ਼ੀ ਪਾਵੇ, ਕੋਈ ਲੱਤ ਨਹੀਂ ਲਾਉਂਦੀ।
ਅੱਛਾ ਜੀ।
ਕੋਈ ਕੁਛ ਨਹੀਂ, ਜਿੱਦਾਂ ਬਚਪਨ ਨਿਗਾਹ ਜਵਾਕ ਚੋ ਲੇ।
ਵਾਹ ਜੀ ਵਾਹ।
ਹਾਂਜੀ ਵੀਰ, ਉਂਗਲ ਜਿੱਡੀ ਮੋਟੀ ਧਾਰ ਹੈ ਜੀ।
ਅੱਛਾ, ਆਓ ਵਾਹ ਜੀ ਵਾਹ।
ਹਾਂ, ਆ ਲਓ ਜੀ।
ਵਾਹ ਜੀ ਵਾਹ।
ਆ ਲਓ।
ਇਹ ਤੇ ਕਮਾਲ ਹੋਈ ਪਈ ਯਾਰ ਇਹ।
ਹਾਂ ਜੀ, ਹਾਂ।
ਠੀਕ ਹੈ ਜੀ। ਹਾਂਜੀ। ਲਓ ਜੀ ਸੱਜਣੋ, 25,000 ਦੀ ਜੀ ਇਹ ਮਿਲ ਜੂਗੀ ਤੇ ਉਹ 45 ਦਿਨਾਂ ਦੀ ਚੈੱਕ ਪਾਸ ਆ।
ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ।
ਠੀਕ ਆ, ਸ਼ਹਿਰ ਭਿੱਖੀਵਿੰਡ।
ਹਾਂਜੀ।
ਤੇ ਮੇਨ ਹਾਈਵੇ ਤੋਂ ਬਸ ਨਾਲ ਹੀ ਆ, ਏਜੰਸੀ ਦੇ ਸਾਹਮਣੇ ਮਹਿੰਦਰਾ ਵਾਲੀ ਦੇ, ਬਾਈ ਕਾਰਜ ਸਿੰਘ ਦਾ ਡੇਰਾ। ਤੇ ਆ ਕੇ ਇੱਥੇ ਪਹੁੰਚ ਕੇ ਆਪਣੀ ਨਰਖ ਪਰਖ ਕਰਕੇ ਤਸੱਲੀ, ਮੇਲਾ ਲੁੱਟ ਲਓ। ਸਤਿ ਸ੍ਰੀ ਅਕਾਲ ਜੀ।